ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ ਪੱਚੀ ਸੌ ਦੀਆਂ ਪੰਜ ਕਿਲੋ ਵਾਲੀਆਂ ਅਲਸੀ ਦੀਆਂ ਪਿੰਨੀਆਂ। ਜਿਹੜੀਆਂ ਆਪਾਂ ਪਰਸੋਂ ਚੌਥ ਬਣਾਈਆਂ ਸੀਗੀ, ਉਹ ਸੀ ਪੈਂਤੀ ਸੌ ਦੀਆਂ ਪੰਜ ਕਿਲੋ। ਉਹ ਸੀ ਛੋਲਿਆਂ ਦਾ ਆਟਾ, ਵਿੱਚ ਖਸਖਸ ਅਤੇ ਵਿੱਚ ਡਰਾਈ ਫਰੂਟ ਥੋੜੇ ਜਿਹੇ ਜ਼ਿਆਦਾ ਪਾਈਦੇ ਉਹਦੇ ਵਿੱਚ, ਸਪੈਸ਼ਲ ਪਿੰਨੀਆਂ ਆਪਾਂ ਕਹਿੰਦੇ ਆ ਉਹਨੂੰ। ਤੇ ਜਿਹੜੀਆਂ ਹੁਣ ਬਣਾਉਣ ਲੱਗੇ ਜੀ, ਇਹ ਪੱਚੀ ਸੌ ਦੀਆਂ ਪੰਜ ਕਿਲੋ। ਪਿਛਲੇ ਸਾਲ ਇਹਦਾ ਰੇਟ ਸੀ ਤੇਈ ਸੌ ਰੁਪਈਆ ਤੇ ਇਸ ਸੀਜ਼ਨ ਰੇਟ ਡਰਾਈ ਫਰੂਟਾਂ ਦੇ ਵਧੇ ਹੋਣ ਕਰਕੇ ਪੰਜ ਕਿਲੋ ਮਗਰ ਦੋ ਸੌ ਰੁਪਏ ਆਪਾਂ ਵਧਾਇਆ ਜੀ। ਤੇ ਠੀਕ ਹੈ, ਇਹਦੇ ਵਿੱਚ ਆਪਾਂ ਪਾਵਾਂਗੇ, ਤੁਸੀਂ ਦੇਖ ਸਕਦੇ ਹੋ ਜੀ, ਇਹ ਉੱਤਮ ਅਤੇ ਅਮੁੱਲ ਬ੍ਰਾਂਡ ਦਾ ਦੇਸੀ ਘਿਓ ਜੀ, ਬਹੁਤ ਵਧੀਆ ਘਿਓ ਹੈ। ਇਹ ਹੋ ਗਿਆ ਜੀ ਅਲਸੀ ਦਾ ਤੇਲ, ਅਲਸੀ, ਕਣਕ ਦਾ ਆਟਾ, ਤਿਲ, ਫੁੱਲ ਮਖਾਣੇ, ਕਾਜੂ, ਬਦਾਮ, ਕਿਸ਼ਮਿਸ਼, ਗਿਰੀ ਬਰਾਦਾ, ਦੇਸੀ ਗੁੜ, ਸੌਂਫ, ਪੰਜੀਰੀ ਗੂੰਦ, ਅਜਵੈਣ, ਅੰਬਾ ਹਲਦੀ, ਚਾਰੇ ਮਗਜ, ਸੁੰਢ, ਕਮਰਕਸ ਅਤੇ ਸੂਜੀ। ਇਹ ਕੁੱਲ ਮਿਲਾ ਕੇ ਟੋਟਲ ਚੀਜ਼ਾਂ ਜੀ ਉੱਨੀ ਬਣਦੀਆਂ ਇਹ, ਤੇ ਤੁਸੀਂ ਗਿਣ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਤੇ ਹਰ ਸਾਲ ਦੀ ਤਰ੍ਹਾਂ ਪਿੰਨੀਆਂ ਦੇ ਆਰਡਰ ਜਿਹੜੇ ਸਾਨੂੰ ਮਿਲਣੇ ਸ਼ੁਰੂ ਹੋ ਗਏ ਆ। ਜਿਨ੍ਹਾਂ ਭੈਣਾਂ ਭਰਾਵਾਂ ਨੇ ਨਵੇਂ ਆਰਡਰ ਬੁੱਕ ਕਰਾਉਣੇ ਆ, ਸਾਨੂੰ ਪਚਾਨਵੇਂ ਨੌ ਸੌ ਇੱਕੀ ਤੇਈ ਜ਼ੀਰੋ ਸੋਲਾਂ ਤੇ ਸਾਨੂੰ ਫੋਨ ਕਰਕੇ ਅਲਸੀ ਦੀਆਂ ਪਿੰਨੀਆਂ ਦੇ ਆਰਡਰ ਸਾਨੂੰ ਲਿਖਾ ਸਕਦੇ ਹੋ ਜੀ। ਇਹ ਜਿਹੜੀਆਂ ਪਿੰਨੀਆਂ ਆਪਾਂ ਹੁਣ ਪੱਚੀ ਸੌ ਦੀਆਂ ਪੰਜ ਕਿਲੋ ਬਣਾਉਣੀਆਂ ਸ਼ੁਰੂ ਕਰਨ ਲੱਗੇ ਆ ਜੀ। ਪਿਛਲੇ ਸਾਲ ਤੇਈ ਸੌ ਦਾ ਰੇਟ ਸੀ ਪੰਜ ਕਿਲੋ, ਇਸ ਵਾਰ ਪੱਚੀ ਸੌ ਦੀਆਂ ਇਹ ਪੰਜ ਕਿਲੋ ਮਿਲਣਗੀਆਂ, ਕਿਉਂਕਿ ਡਰਾਈ ਫਰੂਟਾਂ ਦੇ ਰੇਟ ਵਧੇ ਹੋਏ ਆ। ਸੋ ਆਓ ਆਪਾਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ, ਵੀਡੀਓ ਨਾਲ ਬਣੇ ਰਹੋ ਜੀ। ਸ਼ੁਕਰੀਆ, ਮਿਹਰਬਾਨੀ ਜੀ। ਹਾਂਜੀ ਦੋਸਤੋ, ਭੱਠੀ ਦੇ ਉੱਪਰ ਕੜਾਹੀ ਚੜ੍ਹ ਚੁੱਕੀ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਅਲਸੀ ਭੁੰਨਾਂਗੇ ਜੀ। ਇਹ ਸਾਡੇ ਦੇਸੀ ਘਿਓ ਦੇ ਵਿੱਚ ਹੁਣ ਬਦਾਮ ਭੁੰਨ ਹੋ ਰਹੇ ਆ ਜੀ। ਇਹ ਸਾਡੇ ਭੁੰਨ ਹੋ ਰਿਹਾ ਜੀ ਕਾਜੂ।
ਦੋਸਤੋ, ਇਹ ਸਾਡੇ ਆ ਗਏ ਜੀ ਫੁੱਲ ਮਖਾਣੇ, ਭੁੱਜਣਗੇ ਜੀ ਹੁਣ। ਡਰਾਈ ਰੋਸਟਡ ਹੋ ਕੇ ਫਿਰ ਇਹਨਾਂ ਨੂੰ ਪੀਸਿਆ ਜਾਊਗਾ। ਹਾਂਜੀ ਦੋਸਤੋ, ਇਹ ਸਾਡੇ ਤਿਲ ਭੁੱਜ ਰਹੇ ਜੀ ਹੁਣ। ਹਾਂਜੀ ਦੋਸਤੋ, ਸਾਡੇ ਤਿਲ ਭੁੱਜ ਰਹੇ, ਵਿੱਚ ਹੀ ਆਪਣੇ ਮਗਜ ਹੋ ਗਏ। ਚਲੋ ਸੌਂਫ ਹੀ ਪਾਓ,
ਸੌਂਫ ਪਾ।
ਅਜਵੈਣ ਪਾਓ। ਇਹ ਪੈ ਗਏ ਜੀ ਸੌਂਫ, ਜਵੈਣ ਤੇ ਕਮਰ ਕਸ। ਰੋਕ ਦੇ। ਇਹ ਭੁੱਜ ਰਹੀ ਸਾਡਾ ਪੰਜੀਰੀ ਗੋਂਦ। ਇਹ ਹੈਗੇ ਸਾਡੀਆਂ ਦਾਖਾਂ ਜੀ, ਸੌ ਗਈਆਂ।
ਇਹ ਕਿੰਨਾ ਸੋਹਣਾ।
ਇਹ ਸਾਡਾ ਭੁੱਜ ਰਿਹਾ ਜੀ ਕਣਕ ਦਾ ਆਟਾ। ਹਾਂਜੀ ਦੋਸਤੋ, ਇਹ ਸਾਡੀ ਅਲਸੀ ਪੀਹ ਹੋ ਰਹੀ ਹੈ ਜੀ ਅਤੇ ਸਾਡੇ ਫੁੱਲ ਮਖਾਣੇ ਜੀ। ਇਹ ਸਾਡੀ ਚੱਕੀ ਦੇ ਵਿੱਚ ਅਲਸੀ ਪੀਹ ਹੋ ਰਹੀ ਹੈ ਜੀ ਤੇ ਦੂਜੀ ਸਾਈਡ ਸਾਡੇ ਇਹ ਫੁੱਲ ਮਖਾਣੇ ਪਾ ਰਹੇ ਜੀ ਅਸੀਂ ਫੁੱਲ ਮਖਾਣੇ। ਦੋਸਤੋ, ਸਾਡਾ ਆਟਾ ਅਤੇ ਅਲਸੀ ਆਪਾਂ ਮਿਕਸ ਕਰਨ ਲੱਗੇ ਆ ਤੇ ਵਿੱਚ ਆ ਪਾਉਣ ਲੱਗੇ ਡਰਾਈ ਫਰੂਟ। ਆ ਦੇਖੋ, ਜਿੰਨਾ ਮਾਲ ਆਟਾ ਅਤੇ ਅਲਸੀ ਹੈ, ਉਨੇ ਸਾਡੇ ਡਰਾਈ ਫਰੂਟ ਹੈ ਜੀ। ਆ ਦੇਖੋ, ਇਹ ਹੈਗੇ ਮੇਵੇ ਜੀ ਵਿੱਚ। ਜਿੰਨਾ ਸਾਡਾ ਆਟਾ ਤੇ ਅਲਸੀ ਆ, ਉਨੇ ਹੀ ਤੁਹਾਡੇ ਵਜਨ ਦੇ ਵਿੱਚ ਮੇਵੇ ਆ ਜੀ। ਇਹ ਵਿੱਚ ਡਰਾਈ ਫਰੂਟ ਜਿੰਨੇ ਹੈਗੇ ਆ ਤੁਸੀਂ ਦੇਖ ਸਕਦੇ ਹੋ, ਪੰਜੀਰੀ ਵਾਲਾ ਗੂੰਦ, ਤਿਲ, ਮਗਜ, ਦਾਖਾਂ, ਬਦਾਮ, ਕਾਜੂ ਅਤੇ ਹੋਰ ਵੀ ਜਿੰਨਾ ਵੀ ਸਮਾਨ ਸੀਗਾ ਤੁਹਾਨੂੰ ਦਿਖਾਇਆ, ਸਾਰਾ ਇਹਦੇ ਵਿੱਚ ਹੈ ਜੀ। ਲੱਗੇ ਆਪਾਂ ਮਿਕਸ ਕਰਨ, ਉਸ ਤੋਂ ਬਾਅਦ ਵੱਟਾਂਗੇ ਪਿੰਨੀਆਂ। ਸਾਡੀਆਂ ਪਿੰਨੀਆਂ ਵੱਟਣੀਆਂ ਸ਼ੁਰੂ ਕਰਨ ਲੱਗਿਆ ਜੀ। ਆਹ ਪਹਿਲੀ ਪਿੰਨੀ ਸਾਡੀ ਇਹ ਪੈ ਗਈ ਜੀ ਪਰਾਤ ਵਿੱਚ। ਦੂਜੀ ਪਿੰਨੀ, ਵਾਹਿਗੁਰੂ ਮਿਹਰ ਕਰੇ। ਤਕਰੀਬਨ ਸਾਢੇ ਤਿੰਨ ਵਜੇ ਦੇ ਲੱਗੇ ਹੋਏ ਜੀ, ਰਾਤ ਦੇ ਦਸ ਵੱਜ ਗਏ ਆ। ਅਜੇ ਅਸੀਂ ਹੁਣ ਪਿੰਨੀਆਂ ਵੱਟਣੀਆਂ ਸ਼ੁਰੂ ਕੀਤੀਆਂ। ਪਹਿਲੀ ਪਿੰਨੀ, ਦੂਜੀ, ਤੀਜੀ, ਚੌਥੀ ਪਿੰਨੀ। ਇਹ ਪਿੰਨੀਆਂ ਹੁਣ ਵੱਟ ਹੋਣੀਆਂ ਸ਼ੁਰੂ। ਜੇ ਤਾਂ ਅਸੀਂ ਲਗਾਤਾਰ ਵੱਟੀਏ ਤਾਂ ਘੱਟੋ ਘੱਟ ਚਾਰ ਘੰਟੇ ਲੱਗਣੇ ਆ ਪਿੰਨੀਆਂ ਵੱਟਣ ਨੂੰ। ਥੋੜ੍ਹੀਆਂ ਪਿੰਨੀਆਂ ਵੱਟਾਂਗੇ ਅਸੀਂ ਪੰਜ ਸੱਤ ਕਿਲੋ।
ਇੱਕ ਦੋ ਗਾਹਕਾਂ ਦੇ ਆਰਡਰ ਆਏ ਹੋਏ ਆ ਪੱਚੀ ਸੌ ਦੀਆਂ ਪੰਜ ਕਿਲੋ ਪਿੰਨੀਆਂ ਵਾਸਤੇ। ਸੋ ਦਸ ਕਿਲੋ ਆਪਾਂ ਪਿੰਨੀਆਂ ਵੱਟਾਂਗੇ ਹੁਣ, ਤੇ ਬਾਕੀ ਸਾਡਾ ਮਿਕਸਚਰ ਤਿਆਰ ਹੋਇਆ ਪਿਆ, ਕੱਲ੍ਹ ਨੂੰ ਪਿੰਨੀਆਂ ਵੱਟਾਂਗੇ ਜੀ। ਸੋ ਸ਼ੁਕਰੀਆ, ਮਿਹਰਬਾਨੀ ਜੀ, ਵੀਡੀਓ ਨਾਲ ਬਣੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਲੋੜਵੰਦ ਹੈਗੇ ਆ ਜੀ, ਜਿਹੜੇ ਘਰ ਵਿੱਚ ਪਿੰਨੀਆਂ ਨਹੀਂ ਬਣਾ ਸਕਦੇ ਜਾਂ ਜਿਹਦੇ ਕੋਲ ਟਾਈਮ ਨਹੀਂ ਹੁੰਦਾ। ਹਾਂਜੀ ਦੋਸਤੋ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਬੜੀ ਮਿਹਨਤ ਆਉਂਦੀ ਹੈ ਪਿੰਨੀਆਂ ਬਣਾਉਣ ਦੇ ਵਿੱਚ, ਤੇ ਜਿਹੜੇ ਭੈਣਾਂ ਭਰਾਵਾਂ ਨੂੰ ਪਿੰਨੀਆਂ ਬਣਾਉਣ ਨੂੰ ਕਈਆਂ ਕੋਲ ਟਾਈਮ ਨਹੀਂ ਹੁੰਦਾ ਜਾਂ ਕਈਆਂ ਨੂੰ ਬਣਾਉਣੀਆਂ ਨਹੀਂ ਆਉਂਦੀਆਂ, ਉਹ ਸਾਨੂੰ ਪਚਾਨਵੇਂ ਨੌ ਸੌ ਇੱਕੀ ਤੇਈ ਜ਼ੀਰੋ ਸੋਲਾਂ ਤੇ ਫੋਨ ਕਰਕੇ ਸਾਨੂੰ ਆਰਡਰ ਲਿਖਾ ਸਕਦਾ ਜੀ। ਇਹ ਜਿਹੜੀਆਂ ਕੁਆਲਿਟੀ ਦੀਆਂ ਅਸੀਂ ਪਿੰਨੀਆਂ ਬਣਾ ਰਹੇ ਹਾਂ ਇਸ ਟਾਈਮ, ਇਹੋ ਜਿਹੀਆਂ ਪਿੰਨੀਆਂ ਅਸੀਂ ਪੰਜ ਸੌ ਰੁਪਏ ਕਿਲੋ ਦੇ ਰਹੇ ਹਾਂ ਜੀ, ਅਤੇ ਤੁਸੀਂ ਘਰੇ ਬਣਾਓਗੇ ਤੁਹਾਨੂੰ ਤਾਂ ਵੀ ਪੰਜ ਸੌ ਰੁਪਏ ਕਿਲੋ ਪੈ ਜਾਣੀਆਂ, ਕਿਉਂਕਿ ਤੁਸੀਂ ਪਾਈਆ ਪਾਈਆ ਸੌ ਸੌ ਗ੍ਰਾਮ ਸਮਾਨ ਲੈ ਕੇ ਆਉਣਾ। ਇਸ ਕਰਕੇ ਤੁਹਾਨੂੰ ਇਸੇ ਰੇਟ ਆਪਣੇ ਘਰੇ ਬਣਾ ਕੇ ਪੈ ਜਾਣੀਆਂ। ਅਸੀਂ ਲਿਆਉਂਦੇ ਨੇ ਹੋਲਸੇਲ ਦੇ ਵਿੱਚ ਸਮਾਨ ਜੀ, ਜਿੱਦਾਂ ਵੀਹ ਕਿਲੋ ਕਾਜੂ, ਵੀਹ ਕਿਲੋ ਅਲਸੀ ਹੋ ਗਈ, ਵੀਹ ਕਿਲੋ ਬਦਾਮ ਵਗੈਰਾ, ਪੰਜਾਹ ਕਿਲੋ ਅਲਸੀ ਹੋ ਗਈ, ਜਾਂ ਹੋਰ ਸਮਾਨ ਅੱਧਾ ਇਕੱਠਾ ਲਿਆਉਣ ਕਰਕੇ ਸਾਨੂੰ ਵਾਰਾ ਖਾਂਦਾ। ਸੋ ਅਸੀਂ ਜਾਇਜ਼ ਜਾਇਜ਼ ਮਿਹਨਤ ਲਈਦੀ ਆ, ਸਿਰਫ ਮਿਹਨਤ ਦੇ ਪੈਸੇ ਆ ਜਿਹੜੇ ਸਾਨੂੰ ਦੋ ਚਾਰ ਪੈਸੇ ਬਚਦੇ ਆ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾਵੋ, ਤੁਹਾਡੇ ਭਰਾ ਦੀ ਇਹ ਮਿਹਨਤ ਆ। ਤੇ ਜਿਹਨਾਂ ਭੈਣਾਂ ਭਰਾਵਾਂ ਨੂੰ ਪਿੰਨੀਆਂ ਨਹੀਂ ਬਣਾਉਣ ਆਉਂਦੀਆਂ ਜਾਂ ਕਈਆਂ ਕੋਲ ਟਾਈਮ ਨਹੀਂ ਹੁੰਦਾ, ਸੋ ਸਾਨੂੰ ਜ਼ਰੂਰ ਆਰਡਰ ਕਰਿਓ ਜੀ ਪਿੰਨੀਆਂ ਬਣਾਉਣ ਵਾਸਤੇ, ਅਤੇ ਤੁਹਾਨੂੰ ਘਰੇ ਬੈਠੇ ਬਿਠਾਏ ਇਹ ਪਿੰਨੀਆਂ ਤੁਹਾਨੂੰ ਕੋਰੀਅਰ ਕਰਾਂਗੇ ਜੀ। ਕੋਰੀਅਰ ਦਾ ਖਰਚਾ ਅਲੱਗ ਹੋਊਗਾ, ਪੱਚੀ ਸੌ ਦੀਆਂ ਪੰਜ ਸੌ ਰੁਪਏ ਦਾ ਰੇਟ ਹੈ ਜੀ। ਸੋ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।